ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਫਿਰ ਤੁਹਾਡਾ ਨਵੇਂ ਬਲੌਗ, ਨਵੀਂ ਵੀਡੀਓ, ਨਵੀਂ ਸਵੇਰ ਦੇ ਨਾਲ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਕਈ ਦਿਨਾਂ ਤੋਂ ਗਰਮੀ ਤੁਹਾਨੂੰ ਪਤਾ ਪੈ ਰਹੀ ਸੀ, ਰਾਤ ਹੋ ਗਈ ਬਾਰਿਸ਼, ਕੋਈ ਨਾ ਕੁਝ ਮੌਸਮ ਹੋ ਗਿਆ ਠੰਡਾ। ਤੇ ਆਪਾਂ ਹੁਣ ਚੱਲਦੇ ਹਾਂ ਇੱਥੋਂ। ਪਹਿਲਾਂ ਆਪਾਂ ਕੁਝ ਟਾਈਮ ਵਾਸਤੇ ਆਪਾਂ ਆਪਣੇ ਦਫ਼ਤਰ ਯਾਨੀ ਕਿ ਮੂਨਕ ਵਿੱਚ ਖੜਾਂਗੇ, ਉਸ ਤੋਂ ਬਾਅਦ ਫਿਰ ਚੱਲਾਂਗੇ ਆਪਾਂ ਅੱਗੇ ਸਫ਼ਰ ਤੇ। ਤੇ ਕਿੱਥੇ ਚੱਲਾਂਗੇ ਉਹ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ ਜੀ। ਫਿਲਹਾਲ ਆਪਾਂ ਹੁਣ ਇੱਥੋਂ ਚੱਲਦੇ ਹਾਂ ਜੀ, ਮਿਲਦੇ ਹਾਂ ਜੀ ਅੱਗੇ ਚੱਲ ਕੇ। ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਜੀ ਸੁਨਾਮ। ਸੁਨਾਮ ਜੋ ਕਿ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦਾ ਜਨਮ ਸਥਾਨ ਹੈ। ਤੇ ਪਹਿਲਾਂ ਤਾਂ ਆਪਾਂ ਇੱਥੇ ਦਿਖਾਉਣੇ, ਆਪਾਂ ਗੱਡੀ ਥੋੜ੍ਹੀ ਜਿਹੀ ਰਿਪੇਅਰ ਕਰਾਉਣੀ ਹੈ, ਗੱਡੀ ਦਾ ਜੋ ਪਾਵਰ ਸਟੀਅਰਿੰਗ ਇੱਕ ਕੰਮ ਨਹੀਂ ਕਰ ਰਿਹਾ। ਉਸ ਤੋਂ ਬਾਅਦ ਜੇ ਆਪਾਂ ਨੂੰ ਲੱਗਿਆ ਟਾਈਮ ਤਾਂ ਆਪਾਂ ਉਹਨਾਂ ਦੇ ਘਰ ਵੀ ਜਾ ਕੇ ਆਵਾਂਗੇ ਤੇ ਦੇਖਾਂਗੇ ਕੀ ਪ੍ਰੋਗਰਾਮ ਬਣਦਾ ਹੈ। ਵੈਸੇ ਅੱਜ ਛੁੱਟੀ ਵੀ ਹੋ ਸਕਦੀ ਹੈ, ਕਿਉਂਕਿ ਅੱਜ ਆਪਾਂ ਐਤਵਾਰ ਕਰਕੇ ਛੁੱਟੀ ਹੋ ਸਕਦੀ ਹੈ, ਅੱਜ ਐਤਵਾਰ ਹੈ। ਬਾਕੀ ਉਹ ਚੱਲ ਕੇ ਦੇਖਦੇ ਹਾਂ। ਊਂ ਤਾਂ ਕਹਿੰਦੇ ਨੇ ਵੀ ਐਤਵਾਰ ਨੂੰ ਉਹ ਬੰਦ ਹੁੰਦਾ ਹੈ। ਤੇ ਬਾਕੀ ਚਲੋ ਜਾ ਕੇ ਇੱਕ ਵਾਰ ਦੇਖਾਂਗੇ ਜ਼ਰੂਰ, ਜੇ ਖੁੱਲ੍ਹਾ ਹੋਇਆ ਤਾਂ ਤੁਹਾਨੂੰ ਫਿਰ ਵੀ ਜ਼ਰੂਰ ਦਿਖਾਵਾਂਗੇ। ਤੇ ਆਹ ਸਾਹਮਣੇ ਆ ਗਿਆ ਜੀ ਬੁੱਤ ਸ਼ਹੀਦ ਊਧਮ ਸਿੰਘ ਦਾ। ਤੇ ਬਾਕੀ ਅੱਗੇ ਚੱਲ ਕੇ ਆਪਾਂ ਤੁਹਾਨੂੰ, ਤੇ ਆਹ ਬੁੱਤ ਆ ਗਿਆ ਸ਼ਹੀਦ ਊਧਮ ਸਿੰਘ ਦਾ, ਵੈਸੇ ਜਨਮ ਸਥਾਨ ਹੈ, ਫਿਰ ਬੁੱਤ ਲੱਗਿਆ ਉਹਨਾਂ ਦਾ। ਤੇ ਆਪਾਂ ਪਹਿਲਾਂ ਗੱਡੀ ਦੀ ਰਿਪੇਅਰ ਕਰਾ ਦਈਏ, ਉਸ ਤੋਂ ਬਾਅਦ ਚੱਲਾਂਗੇ ਜੀ ਆਪਾਂ, ਜੇ ਟਾਈਮ ਰਹਿ ਗਿਆ ਆਪਾਂ ਸ਼ਹੀਦ ਊਧਮ ਸਿੰਘ ਦਾ ਘਰ ਦੇਖਣ ਤੇ ਨਾਲ ਤੁਹਾਨੂੰ ਉਹ ਵੀ ਦਿਖਾਵਾਂਗੇ। ਵਰਕਸ਼ਾਪ ਵਿੱਚ ਗਏ ਸੀ, ਤੁਹਾਨੂੰ ਦੱਸਿਆ ਅੱਜ ਐਤਵਾਰ ਹੈ, ਐਤਵਾਰ ਕਰਕੇ ਆਪਣੇ ਹੋ ਗਈ ਸੀ ਵਰਕਸ਼ਾਪ ਬੰਦ। ਤੇ ਜਿਹੜੀ ਇਹ ਗਲੀ ਆਪਾਂ ਹੁਣ ਜਾ ਰਹੇ, ਇਹ ਗਲੀ ਜਾ ਰਹੀ ਹੈ ਸ਼ਹੀਦ ਊਧਮ ਸਿੰਘ ਦੇ ਘਰ ਵੱਲ ਨੂੰ। ਤੇ ਦੇਖਦੇ ਹਾਂ, ਅੱਜ ਵੈਸੇ ਐਤਵਾਰ ਹੈ, ਐਤਵਾਰ ਨੂੰ ਕਹਿੰਦੇ ਉਹ ਵੀ ਬੰਦ ਹੁੰਦਾ। ਤੇ ਜੇ ਬੰਦ ਹੋਇਆ ਤਾਂ ਉੱਥੋਂ ਹੀ ਵਾਪਸ ਮੁੜਾਂਗੇ। ਫਿਲਹਾਲ ਇੱਕ ਵਾਰ ਆਪਾਂ ਜਾ ਕੇ ਜ਼ਰੂਰ ਆਵਾਂਗੇ ਸਾਹਮਣੇ। ਜਾ ਕੇ ਦੇਖਿਆ, ਅੱਜ ਤੁਹਾਨੂੰ ਦੱਸਿਆ ਵੀ ਐਤਵਾਰ ਕਰਕੇ ਨਾ ਸ਼ਹੀਦ ਊਧਮ ਸਿੰਘ ਦਾ ਵੀ ਘਰ ਅੱਜ ਦਾ ਗੇਟ ਸੀ ਉਹ ਵੀ ਬੰਦ ਸੀਗਾ। ਤੇ ਆਪਾਂ ਇਸ ਟਾਈਮ ਸੁਨਾਮ ਦੇ ਜੋ ਮੇਨ ਸ਼ਹਿਰ ਹੈ, ਸ਼ਹਿਰ ਵਿੱਚ ਦੀ, ਤੇ ਇਸ ਸਾਈਡ ਆ ਗਿਆ ਜੀ ਬੱਸ ਸਟੈਂਡ, ਸੁਨਾਮ ਸ਼ਹਿਰ ਦਾ ਜੋ ਬੱਸ ਸਟੈਂਡ ਆ ਗਿਆ। ਤੇ ਸਾਹਮਣੇ ਆ ਗਿਆ ਰੇਲਵੇ ਸਟੇਸ਼ਨ, ਤੇ ਉਹ ਬਿਲਕੁਲ ਬੰਦ ਪਿਆ। ਬਾਕੀ ਤੁਹਾਨੂੰ ਸ਼ਹਿਰ ਜਿੰਨਾ ਕੁ ਤੁਹਾਨੂੰ ਸ਼ਹਿਰ ਦਿਖਾਉਂਦੇ ਆ, ਸੁਨਾਮ ਸ਼ਹਿਰ। ਤੇ ਹੁਣ ਆਪਾਂ ਇੱਥੋਂ ਘੁੰਮ ਕੇ ਵਾਪਸ ਜਾਣਾ ਪਊਗਾ ਜੀ ਆਪਣੇ ਰੋਡ ਤੇ।
ਤੇ ਇੱਥੋਂ ਆਪਾਂ ਹੁਣ ਐਂ ਚੱਲਣਾ ਜੀ। ਇਹ ਸੁਨਾਮ ਸ਼ਹਿਰ ਦੀ ਲਾ ਲਓ ਗੇੜੀ ਅੱਜ। ਫਿਰ ਆਪਾਂ ਊਧਮ ਸਿੰਘ ਦੇ ਘਰ ਜਾਂ ਆਪਾਂ ਹੋਰ ਕੰਮ ਨਹੀਂ ਹੋ ਸਕਿਆ ਤਾਂ ਆਪਾਂ ਅੱਜ ਸ਼ਹਿਰ ਦੀ ਗੇੜੀ ਲਾ ਦਿੰਦੇ ਆ। ਤੇ ਹੁਣ ਜੀ ਸਿੱਧਾ ਆਪਾਂ ਰਹਿ ਗਏ ਸ਼ਹੀਦ ਊਧਮ ਸਿੰਘ ਦੇ ਘਰ ਨੂੰ ਜਿਹੜੀ ਸੜਕ ਜਾਂਦੀ ਆ, ਤੇ ਆਪਾਂ ਹੁਣ ਸ਼ਹਿਰ ਚੋਂ ਲੰਘਣਾ ਬਾਹਰ ਤੇ ਆਪਾਂ ਮੁੜਾਂਗੇ ਇਸ ਸਾਈਡ। ਇਹ ਆ ਗਿਆ ਜੀ ਸੁਨਾਮ ਸ਼ਹਿਰ ਦਾ ਪੁਲ, ਜੋ ਤਕਰੀਬਨ ਮੰਨ ਕੇ ਚੱਲੋ ਵੀ ਦੋ ਜ਼ਿਲ੍ਹਿਆਂ ਨੂੰ ਵੀ ਆਪਸ ਵਿੱਚ ਜੋੜਦਾ। ਇਹ ਥੱਲੋਂ ਰੇਲਵੇ ਲਾਈਨ ਹੈ ਤੇ ਸਾਹਮਣੇ ਇਸ ਸਾਈਡ ਦੂਜੇ ਆਪਣਾ ਖੱਬੇ ਸਾਈਡ ਰਹਿ ਗਿਆ ਬੱਸ ਸਟੈਂਡ। ਤੇ ਆਪਾਂ ਆ ਗਏ ਸੀ ਉਹੀ ਊਧਮ ਸਿੰਘ ਚੌਂਕ ਦੇ ਵਿੱਚ ਮੁੜ ਕੇ ਦੁਬਾਰਾ, ਜਿੱਥੇ ਤੁਹਾਨੂੰ ਊਧਮ ਸਿੰਘ ਦਿਖਾਇਆ ਸੀਗਾ। ਹੁਣ ਦੁਬਾਰਾ ਫਿਰ ਆਪਾਂ ਉਸੇ ਚੌਂਕ ਵਿੱਚ ਆ ਗਏ, ਕਿਉਂਕਿ ਪਹਿਲਾਂ ਆਪਾਂ ਆਉਣਾ ਸੀ ਦੂਜੀ ਸਾਈਡ, ਇਸ ਸਾਈਡ ਉਹ ਬੱਸ ਮੁੜੀ ਹੈ ਉੱਥੋਂ ਦੀ, ਪਰ ਉਹ ਰਸਤਾ ਬੰਦ ਹੋਣ ਕਾਰਨ ਹੁਣ ਆਪਾਂ ਨੂੰ ਦੁਬਾਰਾ ਮੁੜ ਕੇ ਨਾ ਊਧਮ ਸਿੰਘ ਚੌਂਕ ਵਿੱਚ ਦੀ ਹੀ ਦੁਬਾਰੇ ਆਉਣਾ ਪੈ ਗਿਆ। ਤੇ ਵੀ ਮੁੜਨਾ ਹੈ ਸਾਈਡ, ਇੰਡੀਕੇਟਰ ਆਪਾਂ ਨੂੰ ਲਾਤਾ ਤੇ ਮੂਹਰੇ ਆਪਣੇ ਬਾਈ ਦਾ ਛੋਟਾ ਹਾਥੀ ਖੜਿਆ ਕਿਸੇ ਦਾ, ਇਹ ਮੁੜੂ ਆਸੇ ਸਾਈਡ ਤੇ ਆਪਾਂ ਨੂੰ ਵੀ ਇਹਦੇ ਮਗਰੇ ਮੁੜਨਾ। ਬਾਈ ਰੁਕ ਜਾਓ, ਰੁਕ ਜਾ, ਰੁਕ ਜਾ, ਤੇਰੀ ਨਵੀਂ ਗੱਡੀ ਆ, ਸਾਡਾ ਕੁਛ ਨਹੀਂ ਜਾਣਾ, ਤੇਰੀ ਗੱਡੀ ਫੁੱਟ ਜੂ ਕਿਤੇ, ਬਾਈ ਟਿਕਾਈ ਰੱਖਿਆ ਕਰੋ। ਤੇ ਆਪਾਂ ਹੁਣ ਚੱਲ ਪਏ ਜੀ ਆਪਣਾ ਉਹੀ ਲਹਿਰਾ ਰੋਡ ਤੇ। ਆਹ ਨਹਿਰ ਤੇ ਖੜ ਗਈ ਆਪਾਂ ਆ ਕੇ। ਬਾਈ ਸਾਹਮਣੇ ਲੱਗ ਰਿਹਾ ਜੂਸ ਬਣਾਉਣਾ, ਇਹ ਤਾਂ ਪੀਣੇ ਆਪਾਂ ਗੰਨੇ ਦਾ ਜੂਸ। ਤੇ ਬਿਲਕੁਲ ਰੋਡ ਦੇ ਉੱਪਰ ਹੈ। ਆਪਾਂ ਇੱਥੇ ਪੀਵਾਂਗੇ ਗੰਨੇ ਦਾ ਜੂਸ, ਨਾਲੇ ਲੈਂਦੇ ਹਾਂ ਠੰਡਾ। ਆਪਾਂ ਹੁਣ ਸੁਨਾਮ ਤੋਂ ਜਿਵੇਂ ਆਪਾਂ ਬਾਹਰ ਨਿਕਲੇ ਸੀਗੇ, ਆਪਾਂ ਨੂੰ ਲੱਗੀ ਹੋਈ ਸੀ ਤੀਹ ਕਾਫੀ, ਕਿਉਂਕਿ ਕੁਛ ਕਾਫੀ ਚਿਰ ਤੋਂ ਕੁਛ ਪੀਤਾ ਨਹੀਂ ਸੀਗਾ। ਤੇ ਆਪਾਂ ਪੀ ਕੇ ਆਏ ਹਾਂ ਜੀ ਗੰਨੇ ਦਾ ਜੂਸ। ਤੇ ਹੁਣ ਚੱਲਦੇ ਹਾਂ ਆਪਣੀ ਗੱਡੀ ਵੱਲ। ਗੱਡੀ ਬਹਿ ਕੇ ਆਪਾਂ ਇੱਕ ਠੰਡੇ ਦੀ ਲਈ ਆ ਬੋਤਲ, ਤੇ ਕਿਉਂਕਿ ਗਰਮੈਸ਼ ਬਹੁਤ ਆ ਯਾਰ, ਨਾਲ ਕੁਛ ਖਾਣ ਨੂੰ ਲਿਆ। ਤੇ ਬਾਕੀ ਚਲੋ ਹੁਣ ਤੁਹਾਨੂੰ ਗੱਡੀ ਦੇ ਵਿੱਚ ਬਹਿ ਕੇ ਬਾਕੀ ਦਿਖਾਉਂਦੇ ਤੁਹਾਨੂੰ। ਤੇ ਆਪਾਂ ਨੇ ਹੁਣ ਇੱਕ ਲਈ ਆ ਠੰਡੇ ਦੀ ਬੋਤਲ ਤੇ ਨਾਲ ਲਿਆ ਥੋੜ੍ਹੀ ਜਿਹੀ ਭੁਜੀਆ ਵਗੈਰਾ ਖਾਣ ਨੂੰ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਨਾਲ ਇਹਨੂੰ ਪੀਂਦੇ ਹਾਂ ਤੇ ਬਾਕੀ ਚੱਲਦੇ ਹਾਂ। ਦੋਸਤੋ, ਆਪਾਂ ਸੁਨਾਮ ਤੋਂ ਆਏ ਨੂੰ ਕਾਫੀ ਚਿਰ ਹੋ ਗਿਆ ਹੁਣ। ਆਪਾਂ ਪਹੁੰਚ ਗਏ ਸੀ ਮੂਨਕ, ਆਪਣੇ ਜੋ ਦਫ਼ਤਰ ਬਣਿਆ ਹੋਇਆ, ਵਰਕਸ਼ਾਪ ਬਣੀ ਹੋਈ ਆ ਉਸ ਜਗ੍ਹਾ ਤੇ। ਤੇ ਇੱਥੋਂ ਹੁਣ ਆਪਾਂ ਚੱਲਾਂਗੇ ਜੀ ਬਾਜ਼ਾਰ 'ਚ, ਬੱਚਿਆਂ ਵਾਸਤੇ ਕੁਝ ਸਮਾਨ ਮੰਗਾਇਆ ਬੱਚਿਆਂ ਨੇ ਘਰੇ, ਉਹ ਲੈ ਕੇ ਆਉਣਾ। ਤੇ ਆਪਾਂ ਹੁਣ ਚੱਲਦੇ ਹਾਂ ਬਾਜ਼ਾਰ ਨੂੰ ਤੇ ਦੇਖਦੇ ਹਾਂ ਚੱਲ ਕੇ ਬਾਜ਼ਾਰ 'ਚ ਕਿੰਨੀ ਕੁ ਰੌਣਕ ਮੇਲੇ ਨੇ, ਤੇ ਆਪਾਂ ਲੈਂਦੇ ਹਾਂ ਸਮਾਨ ਚੱਲ ਕੇ। ਇੱਧਰ ਵੀ ਵਧਾ ਕੇ ਦੁਕਾਨਾਂ ਸਾਰੀਆਂ।
ਤਕਰੀਬਨ ਹੁਣ ਜਾ ਚੁੱਕੇ ਨੇ ਸਾਰੇ ਤੇ ਆਪਾਂ ਵੀ ਚੱਲਦੇ। ਸਿਰਫ ਆਪਣੀ ਹੀ ਇਕੱਲੀ ਵਰਕਸ਼ਾਪ ਖੁੱਲੀ ਹੈ ਤੇ ਆਪਾਂ ਵੀ ਹੁਣ ਇੱਥੋਂ ਤੁਰਦੇ ਹਾਂ। ਬਾਕੀ ਰੌਣਕ ਮੈਨੂੰ ਥੋੜਾ ਸ਼ਾਮ ਦੇ ਦਿਖਾ ਦੀ ਇੱਕ ਵਾਰ ਚੱਲ ਕੇ ਬਾਜ਼ਾਰ 'ਚ ਆਪਾਂ ਨੂੰ ਸਮਾਨ ਮਿਲੂਗਾ ਕਿ ਨਹੀਂ ਮਿਲੂਗਾ, ਤੇ ਹੁਣ ਦੇਖਦੇ ਹਾਂ ਚੱਲ ਕੇ। ਫਿਲਹਾਲ ਹਨੇਰਾ ਕਾਫੀ ਹੋ ਗਿਆ ਆਪਾਂ ਨੂੰ ਖੜੇ ਖੜਿਆਂ ਨੂੰ ਕੰਮ ਕਰਕੇ, ਤੇ ਦੇਖਦੇ ਹਾਂ ਚੱਲ ਕੇ ਬਾਜ਼ਾਰ 'ਚ ਆਪਾਂ ਨੂੰ ਸਮਾਨ ਹੁਣ ਮਿਲਦਾ ਕਿ ਨਹੀਂ ਮਿਲਦਾ, ਕਿ ਦੁਕਾਨਾਂ ਆਪਣੇ ਖੁੱਲਦੀਆਂ ਖੁੱਲੀਆਂ ਵੀ ਨਹੀਂ ਕਹਾਂ ਕਿਤੇ ਦੁਕਾਨ ਨਹੀਂ ਬੰਦ। ਸ਼ੁਕਰ ਹੈ ਜੀ, ਬੁੱਕ ਮਾਰਕੀਟ ਆਪਾਂ ਨੂੰ ਮਿਲ ਗਈ ਖੁੱਲੀ ਤੇ ਆਪਾਂ ਹੁਣ ਲੈਣੇ ਚੱਲ ਕੇ ਕਿਤਾਬਾਂ ਜਿਹੜੀਆਂ ਬੱਚਿਆਂ ਨੇ ਮੰਗਾਈਆਂ ਦੀਆਂ ਸਮਾਨ। ਪਹਿਲਾਂ ਜੇ ਆਪਾਂ ਹਨੇਰਾ ਹੋ ਗਿਆ ਵੀ ਕਿਤੇ ਕਿਤਾਬਾਂ ਨਾ ਮਿਲਣ, ਤੇ ਆਪਾਂ ਲੈਣੇ ਕਿਤਾਬਾਂ ਚੱਲ ਕੇ। ਬੁੱਕ ਮਾਰਕੀਟ ਮਿਲ ਗਈ ਆਪਾਂ ਨੂੰ ਖੁੱਲੀ ਸਾਰੀ। ਰਾਤ ਵੇਲੇ ਦੀਆਂ ਰੌਣਕਾਂ ਸ਼ਹਿਰ ਦੀਆਂ। ਆਪਾਂ ਕਿਤਾਬਾਂ ਲੈ ਕੇ ਆ ਗਏ, ਬੱਚੇ ਦੇ ਧਰ ਗਏ ਸੀ ਗੱਡੀ ਦੇ ਵਿੱਚ। ਹੁਣ ਆਪਾਂ ਥੋੜਾ ਗੇੜਾ ਲਾਉਣ ਗਏ ਸੀ ਬਾਜ਼ਾਰ ਦੇ ਵਿੱਚ, ਤੇ ਤੁਹਾਨੂੰ ਚੱਲ ਕੇ ਕਿਤਾਬਾਂ ਵੀ ਦਿਖਾਉਂਦੇ ਆ। ਸਮਾਨ ਤਾਂ ਕੀ, ਸਮਾਨ ਹੈ ਵੀ ਥੋੜਾ ਜਿਹਾ ਲੈਣ ਵਾਲਾ, ਤੇ ਥੋੜਾ ਜਿਹਾ ਆਪਣਾ ਐ ਸੀ ਨਾ ਵੀ ਹਨੇਰਾ ਹੋ ਗਿਆ ਕਿਤੇ ਵੀ ਕਿਤਾਬਾਂ ਨਾ ਮਿਲਣ। ਤੇ ਹੁਣ ਚੱਲਦੇ ਆ, ਆਪਾਂ ਬੈਠ ਗਏ ਗੱਡੀ ਦੇ ਵਿੱਚ ਤੇ ਚੱਲਦੇ ਆ ਹੁਣ ਆਪਾਂ, ਦੇਖਦੇ ਆ ਅੱਗੇ ਚੱਲ ਕੇ। ਵੈਸੇ ਰੌਣਕ ਇਸ ਟਾਈਮ ਬਾਜ਼ਾਰ ਦੇ ਵਿੱਚ ਪੂਰੀ ਲੱਗੀ ਪਈ ਹੈ ਤੇ ਆਪਾਂ ਹੁਣ ਨਿਕਲਦੇ ਆ ਇੱਥੋਂ।